ਸਾਰੇ ਵਲੰਟੀਅਰ ਵੀਰਾਂ ਨੂੰ ਬੇਨਤੀ ਹੈ, ਬੋਰੀਆਂ ਗਿੱਲੀਆਂ ਕਰੋ, ਬੋਰੀਆਂ। ਜਿੱਥੇ ਵੀ ਕਿਤੇ ਅੱਥਰੂ ਗੈਸ ਦਾ ਗੋਲਾ ਡਿੱਗਦਾ ਹੈ, ਇਹਦੀ ਗਿੱਲੀਆਂ ਬੋਰੀਆਂ ਦੇ ਨਾਲ ਦੱਬੋ। ਤੇ ਇਹ ਸਾਰਾ ਮਾਹੌਲ ਕੇਂਦਰ ਸਰਕਾਰ ਜਾਣਬੁੱਝ ਕੇ ਵਿਗਾੜ ਰਹੀ ਹੈ। ਉਹਨਾਂ
ਆਹ ਦੇਖ ਲਓ ਜੀ ਹਾਲ, ਸਾਰਾ ਦਿਨ ਇਹ ਜਿਹੜੇ ਚੋਣਵੇਂ ਅੰਸ਼ ਦਿਖਾਏ ਜਾ ਰਹੇ ਤੁਹਾਨੂੰ, ਕਿਸ ਤਰ੍ਹਾਂ ਕਿਸਾਨਾਂ ਦੇ ਉੱਤੇ ਬੰਬਬਾਰੀ ਕੀਤੀ ਗਈ ਆ, ਜਿਸ ਤਰ੍ਹਾਂ ਉਹ ਪਾਕਿਸਤਾਨ ਦੇ ਹੋਣ, ਨਾ ਕਿ ਹਿੰਦੁਸਤਾਨ ਦੇ। ਜਿੱਥੇ ਮੁੰਡਾ ਮਰਿਆ, ਉਦੋਂ ਦੇ ਹਾਲਾਤ ਨੇ। ਇੱਥੇ ਆ ਕੇ ਸਵਾਲ ਖੜ੍ਹਾ ਹੁੰਦਾ ਕਿ ਜੇ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੈ ਤੇ ਫਿਰ ਹਰਿਆਣੇ ਦੀ ਪੁਲਿਸ ਪੰਜਾਬ ਦੀ ਸਰਹੱਦ 'ਚ ਆ ਕੇ ਤੇ ਕਿਸਾਨਾਂ ਦਾ ਨੁਕਸਾਨ ਕਿਸ ਤਰ੍ਹਾਂ ਕਰ ਰਹੀ ਆ। ਦੇਖੋ ਕਿੱਦਾਂ ਝੰਡੇ ਪਾੜ ਰਹੀ ਤੇ।